ਦਲਜੀਤ ਦੀ ਮਾਂ ਇੱਥੇ ਬੈਠੀ ਆ?
ਆਹ ਬਹਿ ਗਈ ਸੀਗੀ, ਕੁੜੀ ਆਈ ਆ ਨਾ, ਸਾਰਾ ਕੰਮ ਕਰ ਲੈਂਦੀ ਆ।
ਤੇ ਦਲਜੀਤ ਹੈ ਕਿੱਥੇ ਆ?
ਉਹ ਅੰਦਰ ਡਈ ਚਾਦਰਾਂ ਚੁਦਰਾਂ ਵਿਛਾਉਣ।
ਅੱਛਾ ਅੱਛਾ।
ਆਹੋ, ਫਿਰ ਵੀ ਪ੍ਰਾਹੁਣੇ ਆਉਣਾ ਵਾ ਘਰ ਤੇ ਫਿਰ ਸਫਾਈ ਤੇ ਚਾਹੀਦੀ ਆ ਨਾ।
ਓਏ ਆਹੋ, ਇਹ ਤੇ ਗੱਲ ਹੈਗੀ ਆ ਤੇਰੀ।
ਆਹੋ।
ਸਹੀ ਆ।
ਤੇ ਅੰਤਰੀ ਨਾ ਸੋਚ ਜੀ ਲੱਗੀ ਰਹਿੰਦੀ ਆ ਮੈਨੂੰ ਤੇ।
ਕਾਹਦੀ ਸੋਚ ਤੈਨੂੰ ਲੱਗੀ ਆ ਹੁਣ? ਸਾਰੇ ਕੰਮ ਤੇ ਹੋ ਗਏ ਆ।
ਜਦੋਂ ਕੰਮ ਤੇ ਹੋ ਗਏ ਆ ਨਾ, ਵੱਡੇ ਥਾਂ ਮੱਥਾ ਲਾਈਏ ਤੇ ਸਭ ਕੁਝ ਚੰਗਾ ਚਾਹੀਦਾ ਵਾ, ਪਤਾ ਨਾ ਤੁਹਾਨੂੰ?
ਹੂੰ ਹੂੰ।
ਉੱਥੇ ਗਏ ਸੀਗੇ ਤੇ ਕਿੱਦਾਂ ਦੀਆਂ ਚੀਜ਼ਾਂ ਉਹਨਾਂ ਦੇ ਘਰ ਵਾ, ਕਿਤੇ ਏਡੇ ਏਡੇ ਸੋਹਣੇ ਸੋਫੇ, ਏਡੇ ਏਡੇ ਸੋਹਣੇ ਬੈੱਡ, ਤੇ ਸਾਡੇ ਘਰ ਕੀ ਆ? ਸਾਡੇ ਘਰ ਤੇ ਕੁਰਸੀ ਵੀ ਹੈ ਨਹੀਂ ਬਹਿਣ ਵਾਸਤੇ।
ਮੇਰੀ ਪਹਿਲੋਂ ਗੱਲ ਸੁਣ ਲਾ, ਸਭ ਤੋਂ ਵੱਡੀ ਸਾਨੂੰ ਹੈਗੀ ਸੀ ਆਪਣੀ ਕੁੜੀ ਦੇ ਵਿਆਹ ਦਾ ਫਿਕਰ, ਉਹ ਗਿਆ ਵਾ ਨਿਪੜ, ਠੀਕ ਨੀ? ਹੁਣ ਸਹੀ ਸਹੀ ਕਰਕੇ ਥੋੜਾ ਥੋੜਾ ਸਮਾਨ ਲਿਆਵਾਂਗੇ ਤੇ ਦੋ ਸਾਲਾਂ 'ਚ ਸਾਡਾ ਸਾਰਾ ਸਮਾਨ ਬਣ ਜਾਣਾ।
ਗੱਲ ਉਹ ਨੀਗੀ, ਮੈਨੂੰ ਇਹ ਆ ਮੇਰੀ ਧੀ ਨੂੰ ਕਿਸੇ ਗੱਲੋਂ ਮਿਹਣਾ ਨਾ ਵਾਜੇ।
ਹੈਂ?
ਜੇ ਪ੍ਰਾਹੁਣੇ ਨੇ ਇਕੱਲੇ ਨੇ ਆਉਣਾ ਹੁੰਦਾ ਨਾ, ਫਿਰ ਤੇ ਆਪਾਂ ਸਾਰ ਲੈਣਾ ਸੀ ਏਦਾਂ ਹੀ, ਪ੍ਰਾਹੁਣਾ ਵੀ ਸਾਡਾ ਚੰਗਾ ਵਾ। ਹੁਣ ਉਹਦੇ ਭਰਾ ਨੇ ਨਾਲ ਆਉਣਾ ਵਾ ਤੇ ਉਹਦਾ ਭਰਾ ਜਿਹੜਾ ਵਾ ਨਾ, ਉਹ ਵੀ ਬੜਾ ਸੋਹਣਾ ਵਾ, ਟੌਰੀ ਜਿਹਾ ਵਾ।
ਅੱਛਾ।
ਤੇ ਇਹ ਨਾ ਹੋਵੇ ਵੀ ਉਹ ਆਣ ਕੇ ਕੋਈ ਗੱਲ ਕਰੇ, ਉਹਨੇ ਪਹਿਲੀ ਵਾਰੀ ਆਉਣਾ। ਹੁਣ ਮੈਨੂੰ ਉਹ ਟੈਨਸ਼ਨ ਲੱਗੀ ਆ ਵੀ ਮੈਂ ਕਿੱਥੋਂ ਹੁਣ ਕੁਰਸੀਆਂ ਕਰਸੀਆਂ, ਰਮਨ ਦੇ ਘਰ ਤੇ ਮੇਰਾ ਜਾਣ ਨੂੰ ਜੀ ਨਹੀਂ ਕਰਦਾ।
ਉਹ ਮੇਰੀ ਪਹਿਲੋਂ ਗੱਲ ਸੁਣ ਲਾ, ਹੁਣ ਨਾ ਜਿੱਥੇ ਅੱਗੇ ਇੰਨਾ ਟਾਈਮ ਕੱਢਿਆ ਨਾ, ਇੱਕ ਵਾਰੀ ਹੋਰ ਮੰਗ ਲਾ ਤੇ ਕੋਈ ਗੱਲ ਨਹੀਂ ਕੀ, ਉਹਨਾਂ ਚਿਰ ਨੂੰ ਮਹਾਰਾਜ ਨੇ ਕਿਤੋਂ ਪੈਸੇ ਹੋਰ ਕਿਤੇ ਆ ਕੇ ਤੇ ਨਵੀਆਂ ਲੈ ਆਵਾਂਗੇ।
ਮੰਗਣ ਨੂੰ ਤਾਂ ਮੈਂ ਚਲ ਜਾਨੀ ਆ, ਪਰ ਬੇਇੱਜ਼ਤੀ ਬੜੀ ਕਰਦੀ ਆ।
ਆਹੋ। ਮੇਰੀ ਗੱਲ ਸੁਣ ਲਾ, ਹੁਣ ਜੇ ਆਪਣਾ ਟਾਈਮ ਕੱਢਣਾ ਹੋਏ ਨਾ ਤੇ ਕਈ ਕੰਮ ਕਰਨੇ ਪੈਂਦੇ, ਤੈਨੂੰ ਪਤਾ ਹੀ ਆ, ਠੀਕ ਨੀ? ਤੇ ਕੋਈ ਗੱਲ ਨਹੀਂ ਕਿ ਦੋ ਚਾਰ ਗੱਲਾਂ ਹੀ ਕਰ ਲਓ ਕਿ ਸਾਡੇ ਕਿਹੜੀਆਂ ਫੀਤੀਆਂ ਲੱਗ ਚੱਲੀਆਂ।
ਚੱਲ ਕੋਈ ਗੱਲ ਨਹੀਂ, ਮੈਂ ਕਹੂੰਗੀ ਵੀ ਤਿੰਨ ਕੁ ਦੇ ਦੇ ਕੁਰਸੀਆਂ, ਤਿੰਨ ਹੀ ਬੜੀਆਂ ਵਾ, ਤਿੰਨ ਹੀ ਬੜੀਆਂ ਵਾ।
ਆਹੋ। ਆਹੋ। ਹੈਂ? ਚੱਲ ਤਿੰਨ ਚਾਰ ਜਿੰਨੀਆਂ ਤੇਰਾ ਜੀ ਕਰਦਾ ਲੈ ਆਵੀਂ।
ਦੋ ਜਾਣੇ ਤੇ ਉਹ ਆਉਣੇ ਆ, ਤੀਜੇ ਤੁਸੀਂ ਅੱਗੇ ਬਹਿ ਜਿਓ।
ਆਹੋ।
ਕੋਈ ਨਹੀਂ, ਹੁਣ ਖਰਚਾ ਬੜਾ ਹੋ ਗਿਆ ਫੇਰ ਕੱਪੜੇ ਲੀੜੇ ਤੇ।
ਚੱਲ ਮੰ ਦੋ ਮੰਜੇ ਵੀ ਹੈਗੇ ਆ ਬਾਹਰ।
ਆਹੋ, ਚੱਲ ਕੋਈ ਨਹੀਂ, ਮੰਜੀ ਡਾਲਾਂਗੇ ਲਾਗੇ ਤੇ ਟੇਬਲ ਰੱਖ ਕੇ ਤੇ ਠੰਡਾ ਠੁੰਡਾ ਵੀ ਲਿਆਉਣ ਵਾਲਾ ਵਾ, ਸਾਰਾ ਸਮਾਨ ਲਿਆਉਣ ਵਾਲਾ ਵਾ।
ਆਹੋ। ਚੱਲ ਕੋਈ ਨਹੀਂ ਨਾ, ਮੇਰੀ ਗੱਲ ਸੁਣ ਲਾ, ਉੱਥੇ ਮੈਂ ਨਾ ਅੰਦਰ ਰੁਪਈਆ ਹਜ਼ਾਰ ਰੱਖਿਆ ਈ ਵੱਖਰਾ, ਜੇ ਲੋੜ ਆ ਤੇ ਉਹ ਲੈ ਲਾ।
ਹੂੰ। ਅੱਛਾ। ਏਦਾਂ ਕਰਦੀ ਆ ਫਿਰ, ਪਹਿਲਾਂ ਕੁਰਸੀਆਂ ਲੈ ਆਉਣੀ ਰਮਨ ਘਰੋਂ ਤੇ ਫੇਰ ਜਾ ਕੇ ਸੌਦਾ ਫੜ ਲਈ ਮੁੰਡੇ ਤੋਂ।
ਹੈਂ? ਆਹੋ। ਆਹ ਚੱਲ ਇਸ ਤਰ੍ਹਾਂ ਕਰ ਲਾ ਫਿਰ।
ਤੇ ਤੁਹਾਡੇ ਜਿਹੜੇ ਕੰਮ ਆ ਨਾ ਕੋਈ, ਤੁਸੀਂ ਆਪਣੇ ਕੰਮ ਨਿਬੇੜ ਲਓ।
ਉਹ ਮੈਂ ਪੱਠਿਆਂ ਪੁੱਠਿਆਂ ਦਾ ਹੀ ਕਰਨਾ ਵਾ, ਜਦੋਂ ਕੋਈ ਪ੍ਰਾਹੁਣੇ ਆਉਣਾ ਮੈਂ ਡੰਗਰ ਡੂੰਗਰ ਸਾਰੇ ਬਾਹਰ ਅੰਦਰ ਬੰਨ੍ਹ ਦੇਣੇ ਆ।
ਆਹੋ। ਤੁਸੀਂ ਕਰ ਲਓ। ਹਾਂ, ਤੇ ਦਲਜੀਤ ਨੇ ਕਰਨ ਡਈ, ਉਹਨੇ ਕਰ ਲੈਣਾ ਬਾਕੀ ਸਾਰਾ ਕੰਮ।
ਹੈਂ?
ਤੇ ਮੈਂ ਏਦਾਂ ਕਰਦੀ ਆ, ਮੈਂ ਜਾ ਕੇ ਰਮਨ ਘਰੋਂ ਤੇ ਕੁਰਸੀਆਂ ਮੰਗ ਹੀ ਲਿਆਉਣੀ ਆ, ਠੀਕ ਵਾ ਨਾ? ਤੇ ਕੁਰਸੀਆਂ ਛੱਡ ਕੇ ਤੇ ਫਿਰ ਮੈਂ ਸੌਦਾ ਲੈ ਆਉਂਗੀ।
ਚੱਲ ਇਸ ਤਰ੍ਹਾਂ ਕਰ ਲਾ। ਮੇਰੀ ਗੱਲ ਸੁਣ ਲਾ, ਉਹ ਮੁੰਡੇ ਨੇ ਆਉਣਾ ਨਾਲ ਪਹਿਲੀ ਵਾਰੀ, ਉਹਨੂੰ ਪੈਸੇ ਵੀ ਥੋੜੇ ਬਹੁਤੇ ਚਾਹੀਦੇ ਨਾਲ ਦੇਣੇ ਚਾਹੀਦੇ ਕਿ ਨਹੀਂ ਸ਼ਗਨ।
ਹੂੰ। ਪੰਜ ਸੌ ਰੁਪਇਆ ਦੇਣਾ ਹੀ ਪੈਣਾ ਵਾ।
ਮੇਰੀ ਗੱਲ ਸੁਣ ਲਾ, ਪੰਜ ਸੌ ਨਾ ਦੇ, ਪੰਜ ਸੌ ਤੇ ਹੁਣ ਆਮ ਗੱਲਾਂ ਹੋ ਗਈਆਂ ਵਾਂ।
ਮੇਰੀ ਗੱਲ ਸੁਣੋ, ਹੁਣ ਕੱਪੜੇ ਵੀ ਦੇਣੇ ਆ, ਸੂਟ ਤੇ ਦੇਣਾ ਹੀ ਦੇਣਾ ਉਹਨੂੰ, ਤੇ ਪੰਜ ਸੌ ਰੁਪਇਆ ਨਾਲ ਥੋੜਾ ਬਥੇਰਾ ਵਾ।
ਉਹ ਮੇਰੀ ਗੱਲ ਸੁਣ ਲਾ, ਨਵਾਂ ਸਮਾਂ ਨੇ ਆਉਣਾ ਵਾ, ਕੋਈ ਗੱਲ ਨਹੀਂ ਗੀ, ਰੁਪਈਆ ਤੂੰ ਹਜ਼ਾਰ ਦੇ ਦੇ, ਜਿੱਥੇ ਅੱਗੇ ਇੰਨੇ ਵਾਧੇ ਘਾਟੇ ਹੁੰਦੇ ਵੀ ਕੋਈ ਲੱਤ ਲੁੱਤ ਜਾਣੇ, ਕੋਈ ਗੱਲ ਨਹੀਂ।
ਹੂੰ।
ਠੀਕ ਆ।
ਮੈਨੂੰ ਇਹ ਵੀ ਦੁੱਧ ਦੇ ਪੈਸੇ ਪਹਿਲਾਂ ਲਿਆ ਕੇ ਖਾ ਲਏ ਆ ਤੇ ਮੁੜ ਕੇ ਕੀ ਖਾਣਾ ਸਾਰਾ ਮਹੀਨਾ।
ਉਹ ਚੱਲ ਮੁੜ ਕੇ ਕਿਹੜੇ ਸਾਡੇ ਡੰਗਰ ਸੁੱਕ ਗਏ ਆ ਵੀ ਦੁੱਧ ਦੇਣੋਂ ਹਟ ਗਏ ਆ, ਤੂੰ ਤੇ ਫੇਰ ਉਹੀ ਕਮਲੀਆਂ ਗੱਲਾਂ ਕਰੀ ਜਾਂਦੀ ਹੁੰਦੀ ਆ।
ਤੇ ਕੋਈ ਗੱਲ ਨੀ ਗੀ, ਤੂੰ ਨਾ ਜਾ ਦਿਲ ਵੱਡਾ ਜਿਹਾ ਕਰਕੇ ਲਿਆ ਕਰੀ ਮੰਗ ਕੇ ਤੇ ਮੁੜ ਕੇ ਬਾਅਦ ਦੀ ਬਾਅਦ ਵੇਖੀ ਜਾਊਗੀ, ਠੀਕ ਆ? ਤੇ ਮੈਂ ਉਹਨਾਂ ਚਾਹਨਾ ਪੱਠੇ ਪੁੱਠੇ ਡੰਗਰਾਂ ਸੈੱਟ ਪੈਟ ਕਰਦਾ ਕੰਮ ਹੈਂ।
ਜਾਓ ਕਰ ਲਓ।
ਕਿਉਂ, ਠੀਕ ਨੀ?
ਆਹੋ ਚੱਲ ਮੈਂ ਲੈ ਆਉਣੀ, ਕੋਈ ਨੀ।
ਆਹੋ।
ਚਾਹ ਚੂਹ ਤੇ ਨੀ ਪੀਣੀ?
ਉਹ ਨਹੀਂ, ਚਾਹ ਚੂ ਨਹੀਂ ਪੀਣੀ ਮੈਂ, ਕੋਈ ਨਹੀਂ।
ਇਹ ਤੇ ਕਹਿ ਦਿੰਦੇ ਆ ਪੋਲੇ ਜੇ ਮੂੰਹ ਨਾਲ, ਜਾ ਜਾ ਕੇ ਤੇ ਮੰਗ ਲਿਆ ਰਮਨ ਘਰੋਂ, ਆਪ ਤੇ ਜਾਣਾ ਨਾ ਹੋਇਆ ਕਿਸੇ ਵੱਲ। ਮੈਨੂੰ ਪਤਾ ਵਾ ਨਾ ਉਹ ਬੁੱਢੀ ਨੂੰ ਕੂਣ ਦੀ ਅਕਲ ਨੀਗੀ, ਮੋਹ ਸਰਾ ਤਾਂ ਕੁੰਦੀ ਨੀਗੀ, ਜਾਂਦਾ ਹੀ ਬੇਇੱਜ਼ਤੀ ਕਰਨ ਬਹਿ ਜਾਣਾ ਮੇਰੀ। ਚੱਲ ਮਨਾ ਕੋਈ ਗੱਲ ਨੀ, ਜਿੱਥੇ ਨੀ ਅੱਗੇ ਕਰਾਈਆਂ ਉੱਥੇ ਹੋਰ ਸਹੀ। ਐਰ ਕੀ ਨਾ ਹੋ ਕੇ ਜਾ ਲੈਂਦੇ ਪ੍ਰਾਹੁਣੇ ਨੂੰ, ਫਿਰ ਆਪਾਂ ਆਪਣੀਆਂ ਕੁਰਸੀਆਂ ਲੈ ਹੀ ਆਉਣੀਆਂ ਵਾ। ਚੱਲ ਨਾਲ ਪ੍ਰਾਹੁਣੇ ਦੇ ਭਰਾ ਨੇ ਆਉਣਾ ਵਾ, ਸੌ ਗੱਲਾਂ ਬਾਤਾਂ ਵੇਖਣੀਆਂ ਪੈਂਦੀਆਂ ਵਾ, ਹੁਣ ਆਪਣੀ ਬੇਇੱਜ਼ਤੀ ਵੱਲ ਥੋੜੇ ਵੇਖੀ ਜਾਣਾ। ਚੱਲ ਪਹਿਲਾਂ ਰਮਨ ਘਰ ਹੀ ਜਾਨੀ ਆ, ਕੁੜੀ ਨੂੰ ਕਹਿ ਹੀ ਜਾਵਾਂ ਵੀ ਮੈਂ ਚੱਲੀ ਆ। ਦਲਜੀਤ ਪੁੱਤ, ਪੁੱਤ ਮੈਂ ਤੇਰੀ ਤਾਈ ਘਰ ਚੱਲੀ, ਰਮਨ ਘਰ। ਆਹੋ ਕੁਰਸੀਆਂ ਲੈ ਆਵਾਂ ਤੇ ਤੂੰ ਮੇਰੀ ਧੀ ਆਉਂਦਿਆਂ ਨੂੰ ਕੰਮ ਕਰ ਲਾ। ਮੈਂ ਹੁਣੇ ਗਈ ਤੇ ਆਈ, ਚੰਗਾ ਆ ਗਈ ਓ ਮੈਂ, ਕੰਮ ਕਰ ਲਈ ਆਉਂਦਿਆਂ ਨੂੰ।
ਵੇ ਪਾਲਕ ਕਿੱਡੀ ਸੋਹਣੀ ਹੋਈ ਆ, ਸਿਆਲ ਚ ਸਗੋਂ ਇੰਨੀ ਵਧੀਆ ਹੋਈ ਨੀ। ਮੇਰਾ ਇਰਾਦਾ ਤੋੜ ਕੇ ਨਾ ਪਾਲਕ ਪਨੀਰ ਥੋੜਾ ਜਿਹਾ ਬਣਾ ਲੈਣੀ ਆ। ਕਰਨ ਨੂੰ ਵੀ ਬੜਾ ਪਸੰਦ ਵਾ।
ਹੈ ਤੇ ਸਾਹਮਣੇ ਹੀ ਆ, ਵੇਖਾਂ ਭਲਾ ਜਾ ਕੇ। ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਚਾਲ ਜੀ?
ਬਸ ਠੀਕ ਠਾਕ ਆ, ਤੁਸੀਂ ਆਪਣਾ ਸੁਣਾਓ?
ਹਾਂ ਆਪ ਵੀ ਬੜੇ ਵਧੀਆ।
ਅੱਛਾ ਅੱਛਾ, ਤੇ ਮੈਨੂੰ ਨਾ ਕੰਮ ਹੀ ਤੁਹਾਡੇ ਨਾਲ ਨਿੱਕਾ ਜਿਹਾ।
ਕੰਮ ਹੀ ਮੇਰੇ ਨਾਲ ਤੁਹਾਨੂੰ ਕੀ ਕੰਮ ਪੈ ਗਿਆ ਅੱਜ?
ਕੰਮ ਕਾਹਦਾ ਦੱਸਾਂ ਵੀ ਉਹ ਦਿਨ ਪ੍ਰਾਹੁਣੇ ਆਏ ਸੀਗੇ ਤੇ ਚੱਲ ਤੁਹਾਡੇ ਘਰੋਂ ਕੁਰਸੀਆਂ ਕਰਸੀਆਂ ਲੈ ਗਈ ਸੀ ਮੈਂ, ਤੇ ਹੁਣ ਨਾ ਪ੍ਰਾਹੁਣੇ ਨੇ ਆਉਣਾ ਸੀ।
ਹਾਂ
ਪ੍ਰਾਹੁਣੇ ਤੇ ਚੱਲ ਛੱਡੋ ਉਹਦੀ ਕੋਈ ਗੱਲ ਨਹੀਂ, ਪ੍ਰਾਹੁਣੇ ਦੇ ਭਰਾ ਨੇ ਵੀ ਨਾਲ ਆਉਣਾ।
ਅੱਛਾ।
ਤੇ ਉਹ ਫਿਰ ਮੈਨੂੰ ਨਾ ਇਹਦਾ ਪਿਓ ਕਹਿਣ ਡਿਆ ਸੀ ਵੀ ਚੰਗੇ ਜੇ ਨਹੀਂ ਲੱਗੀਦਾ ਤੇ ਜਾ ਉਹਨਾਂ ਘਰੋਂ ਕੁਰਸੀਆਂ ਮੰਗ ਲਿਆ।
ਚੱਲ ਕੁਰਸੀਆਂ ਦੀ ਤਾਂ ਕੋਈ ਗੱਲ ਨੀ, ਕੁਰਸੀਆਂ ਤਾਂ ਤੈਨੂੰ ਮੈਂ ਦੇ ਦਿੰਨੀ ਆ, ਪਰ ਮੇਰੀ ਇੱਕ ਗੱਲ ਸੁਣ, ਓਦਾਂ ਨਾ ਤੇਰੇ ਕੁੜਮ ਆਏ, ਕੁੜਮਣੀ ਆਈ ਨਾਲ, ਫਿਰ ਇੱਕ ਜਾਣੀ ਕੌਣ ਹੀ ਹੋਰ? ਓਦਾਂ ਨਾ ਤੂੰ ਮੈਨੂੰ ਕਿਹਾ ਵੀ ਭੈਣ ਜੀ ਜਰੀ ਕੁ ਆਇਓ ਪ੍ਰਾਹੁਣੇ ਆਉਣੇ ਆ, ਓਦਾਂ ਤੈਨੂੰ ਸ਼ਰਮ ਆਉਂਦੀ ਸੀ ਜੇ ਮੈਂ ਚੱਲ ਜਾਂਦੀ ਤੁਹਾਡੇ ਘਰ ਤੇ?
ਨਹੀਂ ਨਹੀਂ ਭੈਣ ਜੀ, ਤੁਸੀਂ ਤੇ ਐਵੇਂ ਗੁੱਸਾ ਕਰਨ ਦੇ, ਤੁਹਾਨੂੰ ਪਤਾ ਹੀ ਆ ਨਾ ਗਰੀਬ ਬੰਦਿਆਂ ਨੇ ਕਾਹਦਾ ਕਿਸੇ ਨੂੰ ਸੱਦਣਾ ਹੁੰਦਾ। ਹੁਣ ਪ੍ਰਾਹੁਣਿਆਂ ਨੂੰ ਬਿਠਾਲਣ ਵਾਸਤੇ ਮਹਾਂ ਥਾਂ ਥੋੜਾ ਬਹੁਤਾ ਬਣਾਇਆ ਸੀਗਾ, ਤੇ ਮੈਂ ਤੇ ਡਰਦੀ ਨੇ ਨਾ ਤੁਹਾਨੂੰ ਸੱਦਿਆ ਵੀ ਤੁਸੀਂ ਆਖੋ ਨਾ, ਤਾਂ ਕਰਕੇ ਮੈਂ ਰਹਿ ਗਈ, ਨਹੀਂ ਤੇ ਸੱਦਣ ਨੂੰ ਕਿਹੜੀ ਗੱਲ ਸੀਗੀ।
ਨਾ ਮੈਂ ਕੀ ਆਖਣਾ ਸੀ, ਮੈਂ ਮੰਜੇ ਤੇ ਬਹਿ ਜਾਂਦੀ, ਮੈਂ ਕਿਹੜਾ ਕਦੇ ਕੁਰਸੀ ਤੇ ਬੈਠੀ ਨਹੀਂ ਸੀ, ਤੂੰ ਕੁਰਸੀਆਂ ਤੇ ਕੁੜਮਾਂ ਨੂੰ ਬਾਹਰ ਲੈਂਦੀ।
ਚੱਲ ਕੋਈ ਨੀ, ਗਾਂਹ ਆਉਣਗੇ ਨਾ ਤੇ ਗਾਂਹ ਸੱਦ ਲੂੰ ਆਪਣੀ ਭੈਣ ਨੂੰ ਮੈਂ, ਇੰਨਾ ਗੁੱਸਾ ਨਾ ਕਰ ਹੁਣ।
ਲੈ ਦੱਸ ਹੁਣ ਕਹਿ ਕੇ ਸੱਦਿਆ ਤੇ ਕੀ ਸੱਦਿਆ? ਸਵਾਦ ਤੇ ਤਾਂ ਹੀ ਜੇ ਆਪ ਕਹਿੰਦੀ ਹੋ ਤੇ ਵੀ ਭੈਣ ਜੀ ਪ੍ਰਾਹੁਣੇ ਆਉਣੇ ਆ ਤੇ ਘਰ ਆਇਓ, ਤੇ ਮੈਨੂੰ ਵੀ ਹੁੰਦਾ ਵੀ ਮੈਨੂੰ ਕਿਹਾ ਵਾ ਮਾਨ ਤਾਨ ਨਾਲ। ਹੁਣ ਭਾਵੇਂ ਸੱਦ ਤੇ ਭਾਵੇਂ ਨਾ ਸੱਦ, ਇੱਕੋ ਹੀ ਗੱਲ ਵਾ।
ਚੱਲ ਕੋਈ ਨਹੀਂ ਭੈਣ, ਮੁੜ ਕੇ ਸੱਦੂਗੀ ਤੈਨੂੰ ਮੈਂ ਜ਼ਰੂਰ। ਤੇ ਹੁਣ ਮੇਰੀ ਭੈਣ ਨਾ ਕੁਰਸੀਆਂ ਦੇ ਦੇ, ਪ੍ਰਾਹੁਣੇ ਨੇ ਆਉਣਾ।
ਕੋਈ ਨੀ, ਕੁਰਸੀਆਂ ਤੇ ਮੈਂ ਦੇ ਦਿੰਨੀ ਆ। ਲੈ ਜਾ ਪਾਲਕ ਪੁਲਕ ਵੀ, ਪਕੌੜੇ ਕੱਢਣੇ ਹੋਣੇ ਜਵਾਈ ਵਾਸਤੇ।
ਨਹੀਂ, ਪਾਲਕ ਹੈਗੀ ਆ ਆਪਣੀ, ਬੀਜੀ ਆ।
ਅੱਛਾ।
ਆਹੋ, ਤੇ ਕੋਈ ਨਹੀਂ, ਪਾਲਕ ਤੇ ਹੈਗੀ ਆ, ਤੇ ਬਸ ਕੁਰਸੀਆਂ ਦਾ ਥੋੜਾ ਜਿਹਾ, ਉਹ ਵੀ ਆਪਾਂ ਲੈ ਹੀ ਆਉਣੀਆਂ ਵਾ। ਆ ਖਰਚਾ ਖੁਰਚਾ ਹੋ ਗਿਆ ਸੀ ਵਿਆਹ ਤੇ, ਤਾਂ ਕਰਕੇ ਆਪਾਂ ਫਿਰ ਲਈਆਂ ਨਹੀਂ।
ਲੈ ਦੱਸ, ਇਹ ਕਿੰਨੇ ਕੁ ਦੀਆਂ ਆਉਣੀਆਂ? ਤਿੰਨ ਹਜ਼ਾਰ ਦੀਆਂ ਕੁਰਸੀਆਂ ਆ ਜਾਂਦੀਆਂ ਛੇ।
ਚੱਲ ਕੋਈ ਨਹੀਂ ਭੈਣ ਜੀ, ਹੁਣ ਤੇ ਦੇ ਦੋ ਹਾਂ, ਮੁੜ ਕੇ ਫਿਰ ਲੈ ਆਵਾਂਗੇ ਆਪਾਂ।
ਚੱਲ ਆ ਦੇ ਦਿੰਨੀ ਆ, ਮੰਗਣ ਲੱਗਿਆ ਵੀ ਤੁਹਾਨੂੰ ਵੇਖਣਾ ਨੀ ਕੋਈ ਵੀ ਕਿਸੇ ਦੇ ਘਰ ਚੱਲੇ ਮੰਗਣ।
ਹਾਏ ਹਾਏ, ਹਮ ਤੇਰਾ ਮੰਗਣਾ ਵੀ ਕੀ ਆ, ਇੰਨੀ ਬੇਇੱਜ਼ਤੀ, ਇੰਨੀ ਬੇਇੱਜ਼ਤੀ ਕੋਈ ਕਰਦਾ ਵਾ? ਜੇ ਕੋਈ ਘਰ ਚੱਲ ਕੇ ਆ ਹੀ ਗਿਆ ਵਾ ਤੇ ਦੱਸ ਇੰਨੇ ਮੈਨੂੰ ਮਿਹਣੇ ਮਾਰੇ ਆ, ਇੰਨੀਆਂ ਮੈਨੂੰ ਗੱਲਾਂ ਕੀਤੀਆਂ ਵਾ, ਅਸੀਂ ਮਾੜੇ ਜਿਹੇ ਹੋਏ ਫਿਰ ਤੇ ਗੱਲਾਂ ਤਾਂ ਹੀ ਸੁਣਾਉਂਦੀ ਆ ਨਾ। ਜੇ ਸਾਡੇ ਵੀ ਚੰਗੇ ਦਿਨ ਆ ਜਾਣ ਤੇ ਫਿਰ ਆਪੇ ਸਾਨੂੰ ਵੀ ਗੱਲਾਂ ਕਰਨੋਂ ਹਟ ਜਾਣ ਸਾਰੇ। ਚੱਲ ਮਨਾ, ਅੱਜ ਸਾਨੂੰ ਲੋੜ ਵਾ, ਸਾਨੂੰ ਅੱਜ ਗੱਲਾਂ ਸੁਣਨੀਆਂ ਹੀ ਪੈਣੀਆਂ ਵਾ। ਚੱਲ ਕੋਈ ਨਹੀਂ, ਕੁਰਸੀਆਂ ਤੇ ਲਵਾਂ ਜਾ ਕੇ।
ਕੁੜੀ ਵਿਆਹਤੀ ਆ ਤੇ ਮੂੰਹ ਚੁੱਕਦੀ ਆ ਤੇ ਸਾਡੇ ਘਰ ਵੱਲ ਨੂੰ ਭੱਜੀ ਆਉਂਦੀ ਆ। ਜਿੱਦਣ ਪ੍ਰਾਹੁਣੇ ਆਉਣੇ ਹੁੰਦੇ ਨਾ, ਉਦਣ ਵੇ ਵਿੰਗੀ ਵਿੰਗੀ ਹੋ ਕੇ ਲੰਘਦੀ ਆ। ਉਦਣ ਤਾਂ ਪਤਾ ਨਹੀਂ ਲੱਗਣ ਦਿੰਦੀ ਵੀ ਭੈਣ ਜੀ ਨੂੰ ਆਵਾਜ਼ ਮਾਰ ਲਾਂ। ਜਦੋਂ ਚੀਜ਼ ਮੰਗਣੀ ਹੁੰਦੀ ਆ, ਵੇਖ ਕਿੱਦਾਂ ਆਉਂਦੀ ਆ। ਦੋ ਆ ਪਈਆਂ ਵਾ, ਦੋ ਤਿੰਨ ਅੰਦਰੋਂ ਦੇ ਦਿੰਨੀ ਆ, ਇਹਦੇ ਮੱਥੇ ਮਾਰਦੀ ਆ। ਗੇਜੀ ਗਈ ਆ। ਕੱਪਾਂ ਦਾ ਚੰਗਾ ਹੋਇਆ ਸੈੱਟ ਇਹਨੂੰ ਮੈਂ ਫੜਾਤਾ, ਨਹੀਂ ਤੇ ਉਹ ਵੀ ਵੱਡ ਵੱਡ ਖਾ ਲੈਣਾ ਸੀ। ਭੈਣ ਜੀ ਕੱਪ ਦੇ ਦਿਓ ਹਾਂ, ਭੈਣ ਜੀ ਗਲਾਸ ਦੇ ਦਿਓ ਹਾਂ। ਕੁੜੀ ਵਿਆਹੁਣ ਦਾ ਪਤਾ ਸੀ, ਸਮਾਨ ਲਿਆਉਣ ਦਾ ਨਹੀਂ ਪਤਾ। ਵੱਡਾ ਘਰ ਲੱਭਦੀ ਫਿਰਦੀ ਸੀ ਉਦੋਂ, ਬੜਾ ਵੱਡਾ ਘਰ ਵਾ ਮੇਰੀ ਕੁੜੀ ਦਾ। ਫੇਰ ਕਰਤੂਤ ਵੀ ਉਹੋ ਜਿਹੀ ਕਰਨੀ ਸੀ ਨਾ। ਤੇ ਜੇ ਨਹੀਂ ਡਿਸਪੋਜ਼ਲ ਲੈ ਆਇਆ, ਉਹਨਾਂ ਦੇ ਵਿੱਚ ਪਿਆਲ ਦੇ ਤੇ ਮੰਜੇ ਤੇ ਬਿਠਾਲ ਦੇ ਜਵਾਈ ਨੂੰ, ਚਾਦਰ ਵਿਛਾਲਾ ਉੱਤੇ। ਕੁਰਸੀਆਂ ਮੰਗਣ ਤੁਰ ਪੈਂਦੀ ਆ। ਅੱਗੇ ਇੱਕ ਤੋੜਤੀ ਆ, ਹੁਣ ਫੇਰ ਤੋੜ ਦੂਗੀ। ਆਪਣੀਆਂ ਲਿਆ ਨਹੀਂ ਸਕਦੀ, ਮਾਰਾਂ ਇਹਦੇ ਮੱਥੇ। ਆ ਲੈ ਫੜ, ਹੁਣ ਤੋੜ ਕੇ ਨਾ ਮੇਰੇ ਹੱਥ 'ਚ ਫੜਾ ਦੀ। ਜੇ ਹੋਰ ਵੀ ਲੋੜ ਵਾ ਨਾ, ਦੋ ਗੇਟ ਲਾਗੇ ਪਈਆਂ, ਉਹ ਵੀ ਲੈ ਜੀ।
ਨਹੀਂ ਨਹੀਂ, ਦੋ ਕੁ ਤੇ ਆਪਣੀਆਂ ਹੈਗੀਆਂ ਟੁੱਟੀਆਂ ਟੁੱਟੀਆਂ, ਤੇ ਚੱਲ ਆ ਦੋਵਾਂ ਜਾਣਿਆਂ ਆਉਣਾ, ਬਸ ਦੋ ਹੀ ਬੜੀਆਂ ਵਾ।
ਨੀ ਕਿਸੇ ਦੀ ਧੌਣ ਬਣਾਵੇਂਗੀ? ਉਹ ਲੈ ਜਾ ਜਿਹੜੀਆਂ ਗੇਟ ਲਾਗੇ ਪਈਆਂ ਵਾ, ਇੱਕੋ ਜਿਹੀਆਂ ਹੋ ਜਾਣਗੀਆਂ ਚਾਰ। ਜੇ ਹੁਣ ਮੰਗਣ ਆਈ ਗਈ ਆ ਨਾ, ਤੇ ਲੈ ਜਾ ਸਵਾਦ ਨਾਲ।
ਚੱਲ ਕੋਈ ਨੀ ਭੈਣ ਜੀ, ਲੈ ਜੰਨੀ ਆ। ਚੱਲ ਤੁਹਾਡਾ ਧੰਨਵਾਦ ਬਹੁਤ ਬਹੁਤ ਹੈ। ਚੱਲ ਆ ਲਾਗੇ ਤੁਹਾਡਾ ਇੰਨਾ ਆਸਰਾ ਤੇ ਹੈ ਨਾ, ਝੱਟ ਭੱਜ ਕੇ ਚੀਜ਼ ਲੈ ਜਣੀ ਤੁਹਾਡੇ ਘਰੋਂ ਮੈਂ।
ਆਹੋ, ਤੂੰ ਤਾਂ ਲੈ ਜਾਨੀ ਆ, ਤੇ ਮੈਨੂੰ ਕਾਹਦਾ ਆਸਰਾ ਨੰਗਾ ਵੱਲੋਂ?
ਚੱਲ ਕੋਈ ਗੱਲ ਨੀ ਭੈਣ ਜੀ, ਇਦਾਂ ਕਾਹਨੂੰ ਕਹਿੰਦੇ ਜੇ, ਕੀ ਪਤਾ ਮਾਲਕ ਨੇ ਸਾਡੇ ਵੀ ਦਿਨ ਮੋੜ ਹੀ ਦੇਣੇ ਆ, ਸਦਾ ਇੱਕੋ ਜਿਹੇ ਦਿਨ ਥੋੜੀ ਰਹਿੰਦੇ ਹੁੰਦੇ ਆ।
ਆਹੋ, ਤੁਹਾਡੇ ਦਿਨ ਮੁੜੇ ਹੀ ਆ, ਉਦੋਂ ਛਾਲਾਂ ਮਾਰਦੀ ਹਾਂ ਤਾਂ ਨੂੰ।
ਚੱਲ ਮੇਰੀ ਧੀ ਸੌਖੀ ਆ, ਮੈਨੂੰ ਇੰਨੀ ਬੜੀ ਠੰਡ ਵਾ।
ਨੀ ਅਜੇ ਤੇ ਵਿਆਹੀ ਆ, ਦਿਨ ਕਿਹੜੀ ਤੇ ਰਾਤ ਕਿਹੜੀ, ਅਜੇ ਗਾਂਹ ਗਾਂਹ ਵੇਖ ਕੀ ਹੁੰਦਾ ਵਾ, ਫੇਰ ਪਤਾ ਲੱਗਣਾ ਵਾ ਵੀ ਸੌਖੀ ਆ ਕਿ ਔਖੀ ਆ।
ਭੈਣ ਜੀ, ਐਦਾਂ ਨਾ ਕਰੋ, ਰੱਬ ਦਾ ਵਾਸਤਾ ਵਾ, ਕਿਸੇ ਦੀ ਧੀ ਨੂੰ ਕੋਈ ਗੱਲ ਨਹੀਂ ਕਰੀਦੀ ਹੁੰਦੀ।
ਨੀ ਜਿੱਦਾਂ ਤੂੰ ਦੱਸਣ ਡਈ ਆ, ਉਹਨਾਂ ਦਾ ਘਰ ਬੜਾ ਵਧੀਆ ਵਾ, ਇੱਥੇ ਗੋਹੇ ਜਾਣ ਕੇ ਉਹਨਾਂ ਨੇ ਕਿੱਥੇ ਬਹਿਣਾ ਵਾ?
ਚੱਲ ਆਏ ਹੀ ਸਾਰਾ ਟੱਬਰ, ਤੇ ਹੁਣ ਪ੍ਰਾਹੁਣੇ ਨੇ ਵੀ ਸੁੱਖ ਨਾਲ ਆਉਣਾ ਵਾ, ਉਹਦੇ ਭਰਾ ਨੇ ਵੀ ਆਉਣਾ ਵਾ, ਫਿਰ ਕੀ ਆ ਜੇ ਅਸੀਂ ਗਰੀਬ ਵਾਂ, ਸਾਡੀ ਧੀ ਤੇ ਚੰਗੀ ਪੜ੍ਹੀ ਲਿਖੀ ਆ।
ਲੈ ਉਹ ਤੇ ਨਾ ਸੱਸ ਹੀ ਗੱਲਾਂ ਕਰਦੀ ਹੁੰਦੀ ਆ, ਪ੍ਰਾਹੁਣੇ ਨਾਲ ਗੱਲਾਂ ਕੀ ਕਰਨੀਆਂ? ਪ੍ਰਾਹੁਣੇ ਨੂੰ ਤਾਂ ਪਤਾ ਵਾ, ਮੈਨੂੰ ਤਾਂ ਹੁਣ ਗਲ ਪਿਆ ਢੋਲ ਜਿਹੜਾ ਵਜਾਉਣਾ ਹੀ ਪੈਣਾ ਵਾ। ਜਾ ਜਾ ਲੈ ਜਾ, ਕਿਤੇ ਪ੍ਰਾਹੁਣੇ ਨਾ ਆ ਜਾਣ, ਜਾ ਕੇ ਚਾਹ ਪਾਣੀ ਪਿਆਲ ਉਹਨਾਂ ਨੂੰ।
ਕੋਈ ਹਾਲ ਨਹੀਂ ਆ ਮਨਾ, ਚੱਲ।
ਇਹ ਕਿੱਧਰ ਆਈ ਸੀ?
ਆਉਣਾ ਕਿੱਧਰ ਵਾ, ਜਵਾਈ ਨੇ ਆਉਣਾ ਤੇ ਉਹਦੇ ਭਰਾ ਨੇ ਆਉਣਾ ਵਾ। ਕੁਰਸੀਆਂ ਮੰਗਣ ਆਈ ਸੀ, ਖਹਿੜਾ ਛੱਡਦੀ ਨੀਗੀ, ਐਡੀ ਲੀਚੜ ਜੀ ਆ ਨਾ, ਜੋਕ ਬਣ ਕੇ ਹੀ ਚੰਬੜੀ ਆ ਇਹ ਤੇ।
ਤੇਰਾ ਤਾਂ ਦਿਮਾਗ ਖਰਾਬ ਹੋ ਗਿਆ। ਇਹਨੇ ਤਾਂ ਕੋਈ ਨਾ ਕੋਈ ਚੀਜ਼ ਲੈਣ ਤੁਰੀ ਰਹਿਣਾ ਵਾ, ਤੇ ਜੇ ਕੁਰਸੀਆਂ ਟੁੱਟ ਗਈਆਂ ਤੇ ਮੈਂ ਨਹੀਂ ਲੈ ਕੇ ਦੇਣੀਆਂ, ਇਹ ਤੈਨੂੰ ਮੈਂ ਦੱਸਦਾ।
ਦੱਸ ਹੁਣ ਜਦੋਂ ਮੰਗਣ ਹੀ ਆ ਗਈ ਤੇ ਮੈਂ ਕੀ ਕਰਾਂ? ਜਿਹੜਾ ਬੰਦਾ ਮੰਗਣ ਆਉਂਦਾ ਨਾ ਮਰਿਆ ਹੀ ਆਉਂਦਾ ਵਾ, ਐਵੇਂ ਨਾ ਕਰਿਆ ਕਰੋ ਹੁਣ ਗੱਲਾਂ ਤਾਂ ਮੈਂ ਵੀ।
ਤੂੰ ਠੋਕ ਕੇ ਦਿੰਦੀ ਆ ਜਵਾਬ ਉਹਨੂੰ।
ਹਾਏ ਮੈਂ ਇੱਕ ਗੱਲ ਕੀਤੀ ਆ, ਸੌ ਗੱਲ ਤਾਂ ਉਹਨੂੰ ਮੈਂ ਕੀਤੀ ਆ, ਹੋਰ ਕੀ ਕਵਾਂ? ਜਦੋਂ ਪਿਛਲੀ ਵਾਰ ਆਈ ਸੀ ਨਾ, ਉਦੋਂ ਵੀ ਕਿੰਨੀਆਂ ਗੱਲਾਂ ਮੈਂ ਕੀਤੀਆਂ ਹੈਗੀਆਂ। ਜੇ ਓਦਾਂ ਦੀ ਅਕਲ ਦੀ ਮਾਲਕ ਹੁੰਦੀ ਨਾ ਤੇ ਲੈ ਆਉਂਦੀ, ਹੁਣ ਫੇਰ ਆ ਗਈ ਆ।
ਤੇਰੀਆਂ ਸਾਰੀਆਂ ਸਹੇਲੀਆਂ ਹੀ ਏਦਾਂ ਦੀਆਂ ਵਾ।
ਹਾਏ ਸਹੇਲੀਆਂ ਕਾਹਦੀਆਂ ਵਾ, ਤੁਹਾਨੂੰ ਦੱਸਣ ਤੇ ਡਈ ਆ। ਜਦੋਂ ਬੰਦਾ ਘਰ ਹੀ ਆ ਜੇ, ਸਾਹਮਣੇ ਤਾਂ ਕੁਰਸੀਆਂ ਪਈਆਂ ਸੀ, ਜਵਾਬ ਕਿੱਦਾਂ ਦਿੰਦੀ?
ਕੁਰਸੀਆਂ ਪਈਆਂ ਹੀ ਇੱਥੇ, ਹੁਣ ਤੋੜ ਕੇ ਦੇ ਜੂਗੀ ਤੇ ਮੈਂ ਨਹੀਂ ਲੈ ਕੇ ਦੇਣੀਆਂ, ਬੈਠੀ ਰਹੀ ਏਦਾਂ ਹੀ।
ਚੰਗਾ ਤੁਸੀਂ ਨੀ ਲਿਆ ਕੇ ਦੇਣੀਆਂ, ਤੇ ਜੇ ਨਾ ਦਿੰਦੀ ਤੇ ਫੇਰ ਕਹਿਣਾ ਸੀ ਜੇ ਆ ਹੀ ਗਈ ਸੀ ਖੁਦੜੀ ਤੇ ਦੇ ਦੇਣੀਆਂ ਕੁਰਸੀਆਂ। ਪੰਜ ਸੌ ਦੀ ਕੁਰਸੀ ਆਉਂਦੀ ਆ, ਫਿਰ ਕੀ ਹੋ ਗਿਆ, ਫਿਰ ਦੂਜੇ ਪਾਸੇ ਹੋ ਜਾਣਾ ਸੀ। ਤੁਸੀਂ ਤਾਂ ਮੈਨੂੰ ਕਿਸੇ ਪਾਸੇ ਵੀ ਨਹੀਂ ਜੀਣ ਦਿੰਦੇ।
ਹਾਂ, ਸਤਿ ਸ੍ਰੀ ਅਕਾਲ ਪੁੱਤ, ਕਿੱਥੋਂ ਆਈ ਆ?
ਸਤਿ ਸ੍ਰੀ ਅਕਾਲ ਤਾਈ ਜੀ। ਹੋਰ ਮੈਂ ਕੁਛ ਨਾ ਪੁੱਛੋ, ਮੈਂ ਤੇ ਗਈ ਅੱਡੇ ਵੱਲ ਸੌਦਾ ਲੈਣ ਗਈ ਥੋੜਾ ਜਿਹਾ।
ਅੱਛਾ ਅੱਛਾ, ਕੀ ਗੱਲ?
ਆਹੋ, ਉਹ ਨਾ ਜਵਾਈ ਨੇ ਆਉਣਾ ਸੀਗਾ ਕੁੜੀ ਨੂੰ ਲੈਣ, ਤੇ ਤਾਂ ਕਰਕੇ ਇਹਦਾ ਪਿਓ ਆਂਦਾ ਸੀਗਾ ਦਲਜੀਤ ਦਾ ਵੀ ਤੂੰ ਸੌਦਾ ਲੈ ਆ, ਮੈਨੂੰ ਕੰਮ ਵਾ ਕੋਈ, ਮੈਂ ਉੱਥੇ ਚੱਲਿਆ ਵਾ।
ਅੱਛਾ ਹੂੰ ਅੱਛਾ
ਤੇ ਮੈਂ ਕਿਹਾ ਚੱਲ ਪ੍ਰਾਹੁਣਾ ਆਉਣਾ ਵਾ ਨਾਲ, ਉਹਦੇ ਨਾ ਭਰਾ ਨੇ ਆਉਣਾ ਵਾ, ਤੇ ਮੈਂ ਕਿਹਾ ਚੱਲ ਨਵਾਂ ਸਵਾਂ ਕੰਮ ਵਾ ਤੇ ਚਲੋ ਫਿਰ ਸਭ ਕੁਝ ਚਾਹੀਦਾ ਵਾ ਗਾੜੀ ਰੱਖਣ ਵਾਸਤੇ।
ਅੱਛਾ। ਆਹੋ ਪੁੱਤ, ਇਹ ਤੇ ਚਾਹੀਦਾ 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 ਸਭ ਕੁਛ, ਨਵੇਂ ਸਮੇਂ ਰਿਸ਼ਤੇਦਾਰ ਹੋਣ ਤੇ ਸਭ ਕੁਛ ਚੇਚਾ ਹੀ ਕਰਨਾ ਪੈਂਦਾ।
ਆਹੋ, ਹਾਂਜੀ ਹਾਂਜੀ ਹਾਂਜੀ
ਹਾਂ, ਇਹ ਵੀ ਮੈਂ ਨਹੀਂ, ਸ਼ੁਕਰ ਆ ਚਲੋ ਮਹਾਰਾਜ ਦਾ, ਕੁੜੀ ਚੰਗੇ ਘਰ ਚਲੀ ਗਈ ਆ।
ਹਾਂਜੀ। ਨਹੀਂ ਤਾਈ ਜੀ, ਧੀ ਮੇਰੀ ਬਹੁਤੀ ਸੌਖੀ ਆ, ਅਸੀਂ ਤੇ ਸ਼ੁਕਰਾਨਾ ਕਰਨੇ ਮਾਲਕ ਦਾ।
ਹਾਂ, ਬੜਾ ਸ਼ੁਕਰਾਨਾ ਧੀਏ, ਸ਼ੁਕਰ ਆ ਨਾ ਚਲੋ ਮਹਾਰਾਜ ਨੇ ਸੁਣ ਲਈ, ਨਹੀਂ ਤਾਂ ਲੋਕੀ ਤਾਂ ਗੱਲਾਂ ਕਰਨ ਵੇ ਤੇ ਧੀਏ ਬੜੀਆਂ ਕਰਦੇ।
ਹੈਂ, ਸਹੀ ਗੱਲ ਵਾ, ਕਿਤੇ ਨਾ ਕੋਈ ਕਮੀ ਨਹੀਂ।
ਇਹਨਾਂ ਦੇ ਤਾਂ ਘਰ ਆਟੇ ਦਾ ਸੇਰ ਨਹੀਂ ਕਿਸੇ ਵੇ ਹੁੰਦਾ ਰੋਟੀ ਪਕਾਉਣ ਨੂੰ, ਤੇ ਇਹਨਾਂ ਦੀ ਕੁੜੀ ਕਿੰਨ ਲੈਣੀ ਆ, ਕਿੰਨ ਰਿਸ਼ਤਾ ਕਰਨਾ ਉਹਦਾ
ਆਹੋ ਵੇਖ ਲਓ, ਪਰ ਵੇਖ ਲਓ ਹੈਂ ਕਿੱਦਾਂ ਗੱਲਾਂ ਕਰਦੇ ਲੋਕੀ।
ਹੈਂ। ਤੇ ਉਹ ਮਹਾਰਾਜ ਬੜਾ ਬੇਅੰਤ ਵਾ।
ਸਹੀ ਗੱਲ ਵਾ।
ਹੈਂ,
ਤੇ ਮੈਂ ਗਈ ਸੀਗੀ ਉਹਦੇ ਸਹੁਰੇ ਕੁੜੀ ਦੇ, ਤੇ ਕਿਤੇ ਕਿਤੇ ਬਾਹਰ ਦੇ ਬੂਹੇ ਤੋਂ ਲੈ ਕੇ ਅੰਦਰ ਤੱਕ ਰਿਜਕ ਵਾ, ਵੀ ਬਹੁਤਾ ਹੀ ਵਧੀਆ ਕੰਮ ਵਾ ਸਾਰਾ।
ਅੱਛਾ, ਸ਼ੁਕਰ ਹੈ,
ਤੇ ਜਿਹੜਾ ਸਾਡਾ ਜਵਾਈ ਆ ਨਾ, ਉਹ ਤੇ ਰੱਬ ਦੇ ਨਾਂ ਵਾਲਾ ਵਾ, ਕੋਈ ਕਮੀ ਨਹੀਂ ਉੱਥੇ ਕਿਸੇ ਚੀਜ਼ ਦੀ।
ਇਹ ਬਹੁਤ ਵਧੀਆ ਹੋ ਗਿਆ ਧੀਏ, ਬਹੁਤ ਵਧੀਆ ਹੋ ਗਿਆ।
ਹਾਂ
ਬਾਕੀ ਇਹ ਆ ਵੀ ਧੀਆਂ ਦੇ ਕਰਮ ਹੁੰਦੇ ਆ, ਜਦੋਂ ਉਹਨਾਂ ਦੇ ਕਰਮਾਂ 'ਚ ਜਿਹੜਾ ਲਿਖਿਆ ਉਹ ਰੱਬ ਨੇ ਉਹਨਾਂ ਨੂੰ ਦੇਣਾ ਦੇਣਾ, ਲੋਕੀ ਭਾਵੇਂ ਜਿੰਨੀ ਮਰਜ਼ੀ ਗੱਲਾਂ ਕਰੀ ਜਾਣ।
ਸਹੀ ਗੱਲ ਜੇ। ਮੇਰੀ ਧੀ ਨੇ ਨਾ ਇੱਥੇ ਬੜੀ ਗਰੀਬੀ ਵੇਖੀ ਸੀਗੀ, ਤੇ ਵੇਖ ਲਓ ਹੁਣ ਮਾਲਕ ਨੇ ਚੰਗੇ ਘਰ, ਉਹ ਗੱਲ ਵਾ ਵੀ ਉਹਦੇ ਲ- ਸੰਜੋਗ ਜੋੜੇ ਸੀਗੇ।
ਹਾਂ, ਸ਼ੁਕਰ ਹੈ ਮਹਾਰਾਜ ਨੇ ਬਹੁਤ ਵਧੀਆ ਕੀਤਾ ਮਹਾਰਾਜ ਨੇ, ਬੜਾ ਸੋਹਣਾ ਕੀਤਾ ਧੀਏ, ਅਸੀਂ ਬੜੇ ਖੁਸ਼ ਵਾਂ।
ਆਹੋ, ਤੇ ਐਡੀ ਵੱਡੀ ਗੱਡੀ ਤੇ ਆਉਂਦੀ ਆ ਹੁਣ।
ਹਾਂ, ਬੜੇ ਖੁਸ਼ ਵਾਂ, ਮਹਾਰਾਜ ਚਲੋ ਕਰਮਾਂ 'ਚ ਕਰੇ ਉਹਨਾਂ ਦੇ।
ਹਾਂ ਹਾਂਜੀ ਹਾਂਜੀ।
ਤੂੰ ਉੱਧਰ ਕੀ ਲੈਣ ਗਈ?
ਰਮਨ ਵੱਲ ਰਮਨ ਵੱਲ ਕੀ ਦੱਸਾਂ ਤਾਈ ਜੀ, ਖਰਚਾ ਬੜਾ ਹੋ ਗਿਆ ਸੀ ਵਿਆਹ ਤੇ, ਫਿਰ ਕੱਪੜਾ ਲੀੜਾ ਵੀ ਸਾਰਿਆਂ ਨੂੰ ਦੇਣਾ ਹੋਇਆ।
ਆਹੋ, ਹੈਂ
ਤੇ ਮੈਂ ਨਾ ਉਧਰ ਕੁਰਸੀਆਂ ਲੈਣ ਚਲ ਗਈ ਸੀਗੀ, ਤੇ ਮੈਂ ਕਿਹਾ ਚੱਲ ਕੁਰਸੀਆਂ ਲੈ ਆਉਣੀ, ਮੈਨੂੰ ਪਤਾ ਵਾ ਜ਼ਬਾਨ ਤੇ ਬਥੇਰੀ ਉਹਦੀ, ਤੇ ਪਰ ਮੈਂ ਕਿਹਾ ਚੱਲ ਗੁਜ਼ਾਰਾ ਕਰ ਲੈਨੇ ਮੰਗ ਕੇ, ਤਾਂ ਕੀ ਆ।
ਦੇਣਾ ਪੈਂਦਾ। ਹੂੰ ਹੂੰ ਤਾਂ ਹੀ ਫਿਰ ਗੱਲਾਂ ਕਰਦੀ ਉਹ ਬੜੀਆਂ ਗੱਲਾਂ ਕਰਦੀ ਆ, ਉਹਦੇ ਨਾਲ ਵੀ ਕਰ, ਉਹਦੇ ਨਾਲ ਵੀ ਕਰ, ਘਰ ਕੁਰਸੀਆਂ ਨੀ ਚਾਰ ਹੈਗੀਆਂ, ਫਲਾਣ ਆ ਢੀਂਗ ਆ, ਕੁੜੀ ਬੜੇ ਵੱਡੇ ਘਰ ਵਿਆਹ ਲਈ ਆ ਤੇ ਘਰ ਕਿਤੇ ਪ੍ਰਾਹੁਣੇ ਭਾਲਣ ਨੂੰ ਕੋਈ ਚੀਜ਼ ਹੈ ਨੀ, ਤੇ ਗੱਲਾਂ ਵੇਖ ਕਿੱਡੀਆਂ ਵੱਡੀਆਂ ਵੱਡੀਆਂ ਕਰਦੀ ਆ।
ਹਾਂ ਅੱਛਾ ਵੇਖ ਲਓ ਫਿਰ
ਤੇ ਮੈਂ ਹਾਂ
ਤਾਈ ਜੀ, ਵੇਖ ਲਓ ਏਦਾਂ ਕਰਨਾ ਚਾਹੀਦਾ ਵਾ ਕਿਸੇ ਦੀ ਧੀ ਨਾਲ? ਹੈ ਆਹੋ ਦੱਸ ਤੂੰ ਗਵਾਂਢਣ ਵਾ, ਤੂੰ ਕਮ ਸੇ ਕਮ ਨਾ ਖੁਸ਼ ਹੋ, ਖੁਸ਼ ਨਹੀਂ ਜੇ ਕੋਈ ਵੀ ਹੁੰਦਾ।
ਨਹੀਂ ਕਰਨਾ ਚਾਹੀਦਾ। ਖੁਸ਼ ਕੌਣ ਹੁੰਦਾ ਧੀਏ?
ਹੈਂ
ਕੋਈ ਨੀ ਖੁਸ਼ ਹੁੰਦਾ, ਖੁਸ਼ ਮਹਾਰਾਜ ਹੀ ਹੋਵੇ ਜਿਹੜਾ ਢੋ ਟਕਾਉਂਦਾ ਵਾ ਚੰਗੇ।
ਵਾਕਿਆ ਸਹੀ ਗੱਲ ਆ ਤੁਹਾਡੇ ਵਾਲੀ। ਆਹੋ
ਆਹ ਬੰਦਾ ਨੀ ਕੋਈ ਖੁਸ਼ ਹੁੰਦਾ।
ਨਹੀਂ ਨਹੀਂ ਹਾਂ
ਚੱਲ ਹੋ ਜਾਣ, ਤੂੰ ਹੌਲੀ ਹੌਲੀ ਕਰਕੇ ਤੇ ਭਾਵੇਂ ਕਿਸ਼ਤਾਂ ਤੇ ਲੈ ਛੱਡੀ ਕੁਰਸੀਆਂ ਪੰਜ ਚਾਰ।
ਨਹੀਂ, ਇਹਦਾ ਪਿਓ ਆਂਦਾ ਸੀ ਮੈਂ ਲੈ ਆਉਣੀਆਂ ਵਾ, ਤੇ ਹੁਣ ਨਾ ਹੱਥ ਨਹੀਂ ਸੌਖਾ ਥੋੜਾ ਜਿਹਾ, ਆਹੋ ਤਾਂ ਕਰਕੇ ਮੈਂ ਚਲ ਗਈ ਲੈਣ, ਨਹੀਂ ਤੇ ਮੈਂ ਨਹੀਂ ਜਾਣਾ, ਮੇਰਾ ਕਿਹੜਾ ਜੀ ਕਰਦਾ ਜਾਣ ਨੂੰ।
ਆਹੋ ਚਲੋ ਕੋਈ ਗੱਲ ਨੀ, ਉਹ ਕਿਹੜੇ ਉਹ ਕਿਹੜੇ ਰੋਜ਼ ਤੁਰੇ ਨੇ, ਕੋਈ ਨੀ, ਉਹ ਜਦੋਂ ਉਹਨਾਂ ਮੁੜ ਕੇ ਆਉਣਾ ਉਦੋਂ ਨੂੰ ਆ ਜਾਣਗੀਆਂ ਹਨਾ।
ਆਹੋ ਨਹੀਂ ਨਹੀਂ ਹੁਣ ਮੈਂ ਲੈ ਆਉਂਗੀ ਅਗਲੇ ਫੇਰੇ ਜਦੋਂ ਆਉਣਗੇ ਫਿਰ ਮੈਂ ਲੈ ਆਉਂਗੀ, ਕੋਈ ਗੱਲ ਨਹੀਂ।
ਆਹੋ ਹੋਰ ਕੋਈ ਨੀ, ਸਭ ਕੁਛ ਧੀਏ ਮਿਲ ਜਾਣਾ ਵਾ।
ਚਲ ਆਓ ਘਰ ਨੂੰ ਚੱਲੀਏ ਫਿਰ,
ਹਾਂ ਚੰਗਾ, ਮੈਂ ਆਉਣੀ ਆ ਫਿਰ ਮੁੜ ਕੇ।
ਕੁੜੀ ਆਈ ਸੀ, ਕੁੜੀ ਨੂੰ ਮਿਲ ਜਾਂਦੇ।
ਆਈ ਆ, ਚਲ ਕੋਈ ਨੀ, ਚਲੋ ਫਿਰ ਮਿਲ ਜਾਨੀ ਆ।
ਆਹੋ ਚਲ ਆ ਜਾਓ ਫਿਰ।
ਹਾਂ।
ਪ੍ਰਭ ਕਿੱਥੇ ਆ?
ਹਾਂਜੀ, ਇੱਥੇ ਹੀ ਆ, ਕਿੱਥੇ ਹੋਰ ਮੈਂ? ਆ ਜਾਓ।
ਮੇਰੀ ਗੱਲ ਸੁਣ,
ਹਾਂਜੀ।
ਜੇ ਕੋਈ ਪ੍ਰਾਹੁਣਾ ਘਰ ਆ ਗਿਆ ਮਿਲਣ ਵਾਸਤੇ ਤੇ ਉਹਦੇ ਨਾਲ ਇਦਾਂ ਕਰੀ ਜਾਂਦਾ?
ਨਾ ਹੁਣ ਮੈਂ ਕੀ ਕਰਤਾ ਨਵਾਂ?
ਮੈਨੂੰ ਚੱਲ ਕੋਈ ਗੱਲ ਨਹੀਂ ਗੀ, ਮੇਰੀ ਗੱਲ ਸੁਣ, ਭੈਣ ਨੂੰ ਕੀ ਗੱਲ ਕੀਤੀ ਤੂੰ?
ਮੈਂ ਤੇ ਭੈਣ ਨਾਲ ਕੋਈ ਗੱਲ ਨਹੀਂ ਕੀਤੀ, ਭੈਣ ਨੇ ਸਗੋਂ ਵੱਖਰੀਆਂ ਗੱਲਾਂ ਕੀਤੀਆਂ ਵਾਂ। ਉਹ ਆਪਣੀ ਗਵਾਂਢਣ ਤਾਈ ਨਹੀਂ ਆ, ਉਹ ਨਹੁੰ ਵੇਖਣ ਆਈ ਸੀ ਆਪਣੀ, ਉਹਦੇ ਨਾਲ ਛੱਤੀ ਛੱਤੀ ਗੱਲਾਂ ਕਰਨ ਡਈ ਮੂੰਹ ਜੋੜ ਜੋੜ ਕੇ। ਦੱਸ ਇਹ ਘਰ ਦੀ ਧੀ ਆ ਕਿ ਦੁਸ਼ਮਣ ਵਾ? ਤੇ ਜੇ ਕੋਈ ਗੱਲ ਹੋਏ ਵੀ ਤੇ ਧੀਆਂ ਢੱਕਣ ਢੱਕਦੀਆਂ ਵਾ, ਤੇ ਇਹ ਤੇ ਚੌੜੀ ਹੋ ਹੋ ਤੇ ਗੱਲਾਂ ਕਰਨ ਡਈ ਉਹਦੇ ਨਾਲ ਮੇਰੇ ਬਰਖਲਾਫ।
ਤਾਈ ਤੇ ਮੈਨੂੰ ਮਿਲੀ ਸੀ ਰਾਹ ਵਿੱਚ, ਤੇ ਕੀ ਗੱਲਾਂ ਕਰ ਗਈ ਤਾਈ?
ਆਹੋ, ਤਾਈ ਨੇ ਕਰਨੀਆਂ ਸੀਗੀਆਂ, ਇਹ ਨੇ ਰੋਟੀ ਨਹੀਂ ਵਰਜੀ ਕਿਸੇ ਦੀ ਹੈ, ਇਹਦਾ ਤਾਂ ਨੱਕ ਬੜਾ ਉੱਚਾ ਸੀਗਾ ਹੈ, ਇਹਨੇ ਵਿਆਹ ਕਿੱਥੇ ਲਿਆ ਮੁੰਡਾ, ਤੇ ਉਹਨੇ ਨਾਲ ਢੱਕਣ ਢੱਕਣ ਦੀ ਬਜਾਏ ਉਹਨੇ ਮੇਰੇ ਹੋਰ ਚਾਰ ਚੁਗਲੀਆਂ ਕੀਤੀਆਂ। ਅਹੇ ਇਹਦਾ ਨੱਕ ਬੜਾ ਉੱਚਾ ਸੀਗਾ, ਨਾ ਇਦਾਂ ਹੀ ਹੋਣੀ ਸੀਗੀ, ਇੱਥੇ ਕੁਛ ਵੀ ਨਹੀਂ ਹੈਗਾ ਜਿੱਥੇ ਵਿਆਹ ਗਿਆ ਮੁੰਡਾ, ਕੀ ਪਤਾ ਕਿਉਂ ਉੱਥੇ ਵਿਆਹ ਤਾ ਵਾ। ਕਈ ਗੱਲਾਂ ਕੀਤੀਆਂ ਇਹਨਾਂ ਨਾਲ ਰਲ ਕੇ।
ਮੇਰੀ ਗੱਲ ਸੁਣ, ਜਦੋਂ ਤੂੰ ਖੁਦ ਗੱਲਾਂ ਕਰਦੀ ਆ ਤੇ ਅਗਲੇ ਨੇ ਕਰਨੀ ਹੀ ਆ ਫਿਰ, ਤੂੰ ਘੱਟ ਕਰਦੀ ਆ?
ਮੇਰੀ ਗੱਲ ਸੁਣ, ਮੈਂ ਆਪਣੇ ਘਰ ਕਰਦੀ ਆ ਨਾ, ਮੈਂ ਲੋਕਾਂ ਨਾਲ ਤਾਂ ਨਹੀਂ ਕਰਦੀ, ਤੇ ਇਹਨੇ ਤਾਂ ਫੜ ਕੇ ਲੋਕਾਂ 'ਚ ਮੇਰਾ ਜਲੂਸ ਕੱਢਤਾ ਵਾ। ਜੇ ਘਰ ਦੀ ਧੀ ਆ, ਉਹੀ ਗੱਲ ਤੈਨੂੰ ਬਾਰ-ਬਾਰ ਮੈਂ ਕਹਿਣ ਡਈ ਆ ਵੀ ਲੋਕਾਂ ਨੂੰ ਸਮਝਾਏ, ਜੇ ਕਿ ਉਹਨੂੰ ਪਤਾ ਵੀ ਤੇਰਾ ਮੂੰਹ ਤੋੜੇ ਹੈ, ਤੇ ਉਹਦੇ ਨਾਲ ਰਲ ਰਲ ਕੇ ਗੱਲਾਂ ਕਰਨ ਡਈ ਆ, ਤੇ ਮੈਨੂੰ ਨੀ ਗੁੱਸਾ ਚੜਦਾ? ਅੱਜ ਤੇ ਮੈਨੂੰ ਇਹ ਗੱਲ ਦਾ ਜਵਾਬ ਨਹੀਂ ਦਿੱਤਾ, ਅੱਜ ਮੈਂ ਦੇਣਾ ਚੰਗੀ ਤਰ੍ਹਾਂ।
ਮੇਰੀ ਗੱਲ ਸੁਣ, ਜਿੱਥੇ ਜ਼ਬਾਨ ਆ ਨਾ ਇੱਥੇ ਬੰਦ ਕਰ ਲੈ ਚੰਗਾ, ਬਹੁਤੀ ਗੱਲ ਨਹੀਂ ਕਰਨੀ ਕੋਈ।
ਕਿਉਂ ਕਿਉਂ ਬੰਦ ਕਰਾਂ ਮੈਂ ਜ਼ਬਾਨ?
ਆਹ ਉਹ ਆਂਦੀ ਮੈਂ ਚੱਲ ਜਾਣਾ ਕੱਲ ਨੂੰ।
ਤੇ ਜਾਏ,
ਮੇਰੀ ਗੱਲ ਸੁਣ, ਨਿਆਣੇ ਉੱਥੇ ਬਾਹਰ ਵਾ, ਹੋਰ ਕਿੱਥੇ ਜਾਊਗੀ ਉਹ? ਚਾਰ ਦਿਨ ਇੱਥੇ ਆਉਂਦੀ ਆ ਤੇ ਸ਼ਾਂਤੀ ਨਾਲ ਰਹਿ ਕਰ ਤੂੰ ਵੀ।
ਹੱਦ ਹੋ ਗਈ ਤੁਹਾਡੇ ਵਾਲੀ। ਤੇ ਜੇ ਚਾਰ ਦਿਨ ਆਉਂਦੀ ਆ ਤੇ ਸ਼ਾਂਤੀ ਨਾਲ ਉਹ ਰਹੇ ਹੈ। ਭਰਾ ਭਰਜਾਈ ਦੀ ਵਡਿਆਈ ਕਰੀਦੀ ਆ, ਪੇਕਿਆਂ ਦੀ ਵਡਿਆਈ ਕਰੀਦੀ ਆ। ਇਹ ਨਹੀਂ ਆ ਵੀ ਜੇ ਕਿਸੇ ਦੇ ਹੱਥ ਕੋਈ ਗੱਲ ਲੱਗ ਜੇ ਤੇ ਉਹਨਾਂ ਰਲ ਕੇ ਤੇ ਹੋਰ ਚਾਰ ਚੁਗਲੀਆਂ ਕਰੀਦੀਆਂ ਤੇ ਵਧਾ ਚੜਾ ਕੇ ਗੱਲਾਂ ਕਰੀਦੀਆਂ।
ਤੂੰ ਵੀ ਘੱਟ ਨਹੀਂ ਹੈਗੀ, ਤੂੰ ਵੀ ਬ- ਬਹੁਤ ਗੱਲਾਂ ਕੀਤੀਆਂ ਪਹਿਲਾਂ ਉਹਨੂੰ
ਕਿਹਨੂੰ?
ਵੀ ਆ ਇਦਾਂ ਸਹੁਰੇ ਚੰਗੇ ਨੇ ਉਹਦੇ ਇਦਾਂ।
ਚੱਲ ਮੈਂ ਤਾਂ ਉਹਦੇ ਨਾਲ ਕੀਤੀਆਂ, ਮੈਂ ਉਹਨੂੰ ਇਹ ਤੇ ਨਹੀਂ ਕਿਹਾ ਕਿ ਤੂੰ ਲੋਕਾਂ ਨਾਲ ਜਾ ਕੇ ਕਰ। ਤੇ ਜੇ ਹੁਣ ਜਾਂਦੀ ਆ ਤੇ ਜਾਏ, ਹੁਣ ਮੈਂ ਉਹਦੀ ਲੱਤ ਫੜ ਲਾ, ਪੈਰੀ ਪੈ ਜਾ ਵੀ ਹੁਣ ਤੂੰ ਨਾ ਜਾ, ਉਹਨੇ ਜਾਣਾ ਨਹੀਂ, ਇੰਨੇ ਦਿਨ ਹੋ ਗਏ ਉਹਨੂੰ ਆਈ ਨੂੰ, ਜਾਏ ਹੁਣ ਜਾਣਾ ਵਾ ਤੇ। ਹੱਦ ਹੋਈ ਆ।
ਕਿੱਦਾਂ ਬੋਲਦੀ ਆ। ਜਦੋਂ ਦਾ ਉਹਦਾ ਮੁੰਡਾ ਵਿਆਹਿਆ ਨਾ, ਤੇਰੇ ਦਿਮਾਗ ਨੂੰ ਪਤਾ ਨਹੀਂ ਕੀ ਹੋ ਗਿਆ ਵਾ, ਪਹਿਲਾਂ ਚੰਗੀ ਭਲੀ ਸੀ।
ਮੈਂ ਹੁਣ ਵੀ ਚੰਗੀ ਭਲੀ ਆ, ਓਦਾਂ ਨਹੀਂ ਆ। ਓਦਾਂ ਹੀ ਤੁਹਾਡੇ ਸਾਰੇ ਦਿਮਾਗ ਦਾ ਨੁਕਸ ਪੈ ਗਿਆ ਵਾ, ਇੱਕ ਤੁਹਾਡੀ ਭੈਣ ਦੇ ਤੇ ਇੱਕ ਤੁਹਾਡੇ। ਉਹ ਤੁਹਾਡੇ ਕੰਨ ਭਰਦੀ ਰਹਿੰਦੀ ਆ ਤੇ ਤੁਸੀਂ ਆਣ ਕੇ ਮੇਰੇ ਦੁਆਲੇ ਹੋ ਜਾਂਦੇ ਜੇ।
ਉਹ ਮੇਰੀ ਗੱਲ ਸੁਣ, ਘਰ ਦਾ ਜਿਹੜਾ ਮਾਹੌਲ ਆ ਨਾ, ਸ਼ਾਂਤ ਰਹਿਣ ਦੇ ਦਿੰਦਾ। ਆਪਣਾ ਦਿਮਾਗ ਠੰਡਾ ਰੱਖਿਆ ਕਰ।
ਸ਼ਾਂਤ
ਹੁਣ ਜਿਹੜੇ ਘਰ ਦੇ ਚਾਰ ਜੀ ਆ ਨਾ, ਤੇਰੇ ਵੱਲ ਵੇਖ ਕੇ ਉਹਨਾਂ ਦੇ ਦਿਮਾਗ 'ਚ ਅਸਰ ਪੈਂਦਾ ਵਾ।
ਸ਼ਾਂਤ ਫੇਰ ਹੀ ਹੋਣਾ ਵਾ। ਇਹ ਹੁਣ ਤੁਹਾਡੀ ਭੈਣ ਰਵਾਨਾ ਹੋਏ ਨਾ ਇੱਥੋਂ ਤੇ ਫਿਰ ਸ਼ਾਂਤ ਹੋਣਾ ਵਾ, ਓਦਾਂ ਨਹੀਂ ਹੋਣਾ ਸ਼ਾਂਤ, ਨਹੀਂ ਤਾਂ ਉਹਨੇ ਕੋਈ ਨਾ ਕੋਈ ਗੱਲ ਕਰਦੀ ਰਹਿਣਾ।
ਉਹ ਆਪ ਹੀ ਤੂੰ ਸੜਦੀ ਆ ਤੇ ਸਾਰਾ ਟੱਬਰ ਤੇਰੇ ਮੂੰਹ ਵੱਲ ਵੇਖ ਕੇ ਨਾ ਸਾਰਾ ਹੀ ਮਤਲਬ ਦੁਖੀ ਆ।
ਹਾਂ, ਮੇਰੇ ਹੱਥੋਂ ਦੁਖੀ ਸਾਰੇ ਜਣੇ। ਚੱਲ ਛੱਡੋ ਗੱਲ, ਉਹਨੇ ਪਤਾ ਨੀ ਕਿੱਦਣ ਜਾਣਾ ਤੇ ਕਿੱਦਣ ਸ਼ਾਂਤੀ ਹੋਣੀ ਮੇਰੇ ਘਰ ਵਿੱਚ, ਇਹੋ ਹੀ ਕੰਜਰ ਸਿਆਪਾ ਰਹਿਣਾ ਇੱਥੇ। ਉਹ ਤੇ ਉਹ ਜਿਹੜਾ ਨਿੱਕਾ ਮੁੰਡਾ ਵਾ, ਉਹ ਵੀ ਕਹਿਣ ਡਿਆ ਕਿ ਮੈਂ ਭਰਾ ਦੇ ਨਾਲ ਉਹਦੇ ਸਹੁਰੇ ਜਾਣਾ ਵਾ।
ਫਿਰ ਕੀ ਹੈ, ਚੱਲ ਜੂਗਾ, ਅੱਗੇ ਵੀ ਨਹੀਂ ਗਿਆ ਸਾਡੇ ਨਾਲ ਉਹ।
ਲੈ ਦੱਸ, ਨਹੀਂ ਕਿਹਾ ਤੇ ਚੰਗਾ ਹੀ ਹੋਇਆ, ਉੱਥੇ ਮਾੜਾ ਕੀ ਹੋਇਆ ਵਾ?
ਉਹਦਾ ਜੀ ਨਹੀਂ ਕਰਦਾ ਜਾਣ ਨੂੰ।
ਹੈ ਹੁਣ ਉਹਨੇ ਕੀ ਲੈਣ ਜਾਣਾ ਵਾ? ਆ ਡੰਡਾ ਡੋਲੀ ਚੁੱਕ ਕੇ ਹੁਣ ਸਾਰੇ ਟੱਬਰ ਤੇ ਜਦੋਂ ਉੱਥੇ ਰਿਹਾ ਕਰਨਾ ਵਾ।
ਮੇਰੀ ਗੱਲ ਸੁਣ, ਜਦੋਂ ਤੇਰੇ ਭਰਾ ਦਾ ਵਿਆਹ ਹੈ ਨਾ, ਅੱਜ ਮੈਂ ਫੇਰਾ ਪਾਉਣ ਜਾਣਾ ਵਾ, ਅੱਜ ਮੈਂ ਉਹ ਸਮਾਨ ਲੈਣ ਜਾਣਾ ਵਾ, ਚਾਹ ਨਹੀਂ ਉਹਨੂੰ ਆਪਣੇ ਭਰਾ ਭਰਾ ਦੇ ਉਹਦਾ ਚਾਹ ਵਾ, ਉਹਦੇ ਮਨ 'ਚ ਹੈਗਾ ਮੈਂ ਸਹੁਰੇ ਵੇਖਾਂ ਤੇ।
ਚੱਲ ਜੇ ਮੇਰੇ ਭਰਾ ਦਾ ਵਿਆਹ ਸੀ ਨਾ ਤੇ ਉੱਥੇ ਚਾਰ ਜੀ ਢੁਕੇ ਆ।
ਆਹੋ, ਇਹੋ ਗੱਲਾਂ ਤੇਰੀਆਂ ਮਾੜੀਆਂ ਚੰਗਾ।
ਆ ਉੱਥੇ ਬਹਿਣ ਖਲੋਣ ਦੀ ਜਗ੍ਹਾ ਵੀ ਹੈਗੀ ਸੀਗੀ।
ਆਹੋ, ਤੇਰੇ ਸਿਰ ਤੇ ਚੜ੍ਹ ਕੇ ਜਾਣਾ ਉਹਨੇ, ਇਕੱਲੇ ਨੇ ਜਾਣਾ, ਸਨੀ ਚੱਲੂ ਨਾਲ ਉਹਦੇ।
ਦੋਵਾਂ ਭਰਾਵਾਂ ਜਾਣਾ ਵਾ।
ਆਹੋ,
ਆਹੋ, ਇਹੋ ਤਾਂ ਮੈਂ ਕਹਿਣ ਡਈ ਵੀ ਉਹ ਕੱਲਾ ਜਾ ਕੇ ਲੈ ਆਏ, ਹੁਣ ਰੋਜ਼ ਰੋਜ਼ ਸਾਰੇ ਟੱਬਰ ਨੇ ਕੀ ਕਰਨ ਜਾਣਾ ਵਾ?
ਕੱਲਾ ਜਾ ਕੇ ਲੈ ਆਵੇ, ਖਬਰਦਾਰ ਡੱਕਿਆ ਮੁੰਡੇ ਨੂੰ ਤੇ।
ਆਹੋ ਲੈ ਇੱਥੇ ਬਾਹਰ ਹੀ ਗਿਆ ਸੀਗਾ, ਜਾਣਾ ਕਿੱਥੇ ਉਹਨੇ?
ਕਿੱਥੇ ਗਿਆ ਉਹ? ਅੱਛਾ,
ਆਹੋ, ਦੋਵੇਂ ਭਰਾ ਸਲਾਹਾਂ ਕਰਦੇ ਫਿਰਦੇ ਜਾਣ ਦੇ, ਆਂਦਾ ਸੀ ਮੈਂ ਜਾਣਾ ਵਾ, ਤੇ ਮੈਂ ਤਾਂ ਉਹਨੂੰ ਸਮਝਾਇਆ ਸੀਗਾ ਵੀ ਤੂੰ ਕੀ ਲੈਣ ਜਾਣਾ ਉੱਥੇ, ਕੀ ਜਿਹੜਾ ਤੂੰ ਵੇਖਣ ਜਾਣਾ ਵਾ।
ਉਹ ਮੇਰੀ ਗੱਲ ਸੁਣ, ਕਿੰਨੀ ਕੁ ਵਾਰੀ ਗਿਆ ਅੱਗੇ? ਪਹਿਲੀ ਵਾਰੀ ਜਾਣਾ, ਜਾਣਦੇ ਆ ਚੰਗਾ ਨੂੰ। ਆਹ
ਚੱਲ ਜਾਏ, ਉਹ ਵੀ ਜਾ ਕੇ ਆਪਣੇ ਚਾਅ ਲਾ ਆਵੇ, ਤੁਸੀਂ ਵੀ ਲਾਏ ਮੈਂ ਵੀ ਲਾਈ, ਉਹ ਰਹਿ ਗਿਆ ਮਗਰ।
ਚੱਲ ਮੇਰੀ ਗੱਲ ਸੁਣ, ਜਿਹੜਾ ਹੁਣ ਕੱਲ ਅੱਜ ਅੱਜ ਰਾਤ ਹੈਗੀ ਨਾ ਭੈਣ ਇੱਥੇ, ਤੇ ਬਹੁਤੀ ਗੱਲ ਨਾ ਕਰੀ ਚੰਗਾ।
ਉਹ ਮੈਂ ਤਾਂ ਮੱਥੇ ਨੀ ਲੱਗਣਾ, ਆ ਵੇਖੋ ਭੈਣ ਤੁਹਾਡੀ ਦੇ ਗੱਲ ਨਾ ਕਰੀ, ਮੈਂ ਉਹਨਾਂ ਕਰੇ ਗੱਲਾਂ ਕਰਨੀ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਹੱਦ ਹੀ ਹੋਈ ਆ। ਜੇ ਤੁਹਾਨੂੰ ਗੱਲ ਕਰਦੀ ਆ ਤੁਸੀਂ ਸਿਰ ਦੇ ਵਾਲਾਂ ਨੂੰ ਪੈਂਦੇ, ਜੇ ਉਹਨਾਂ ਕਰਦੀ ਉਹ ਪੈਂਦੀ ਆ ਹੈ।
ਉਹ ਮੈਨੂੰ ਪਤਾ ਤੇਰਾ,
ਤੇ ਜੇ ਤੁਹਾਡੇ ਮੁੰਡੇ ਤੇ ਉਹ ਉਹਨਾਂ ਤੋਂ ਵੱਧ ਵਾ, ਜੇ ਵੱਡੇ ਮੁੰਡੇ ਨੂੰ ਕੋਈ ਗੱਲ ਕਰਾਂ ਤੇ ਉਹ ਆਂਦਾ ਤੂੰ ਮੰਮੀ ਮਾੜੀ ਆ, ਤੇ ਮੇਰਾ ਜੀ ਕਰਦਾ ਮੈਂ ਇੱਥੋਂ ਨਿਕਲ ਹੀ ਜਾਵਾਂ ਕਿਸੇ ਪਾਸੇ।
ਪਤਾ ਨਹੀਂ ਕੀ ਕਾਂ ਖਾ ਕੇ ਜੰਮਿਆ ਤੇਰੀ ਮਾਂ ਨੇ, ਘੜ ਘੜ ਤੇਰੀ ਮੁੱਕ ਜਾਣੀ ਕੀ। ਜਾ, ਮੇਰਾ ਨੀ ਸਿਰ ਕਾਇਮ ਕਰਦਾ।
ਆਹੋ, ਤੁਹਾਡਾ ਨੀ ਸਿਰ ਕਾਇਮ, ਇੱਕ ਤੇ ਮੈਂ ਹੀ ਪਾਗਲਾਂ ਘਰ ਦੇ ਵਿੱਚ, ਜਿਹੜਾ ਸਾਰਾ ਜਿਹੜਾ ਕੋਈ ਆਉਂਦਾ ਆ ਕੇ ਮੇਰੇ ਦੁਆਲੇ ਹੋ ਜਾਂਦਾ, ਜਿਹੜਾ ਹੁੰਦਾ ਮੇਰੇ ਦੁਆਲੇ, ਮੈਂ ਹੀ ਮਾੜੀ ਆ ਘਰ ਦੇ ਵਿੱਚ। ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਕਰਾਂ ਤੇ ਕਰਾਂ ਕੀ ਕਰਾਂ।